ਕਿ ਕਿਨਾ ਕਿ ਕਟਾਈ ਵਰਪੀ ਸਿੰਘ ਜੀ ਵਰਪੀ ਕੀ ਹੋਇਆ ਕਿ ਇੱਕ ਅੱਧੋ ਦੀ ਕਟੜਿਆ ਤੇ ਕੀ ਹੋਇਆ ਕਰਨ ਰਾਤ ਮੈਂ ਲਗਭਗ 8:00 8:00 ਵਜੇ ਸੀ ਮੈਂ ਦਰਵਾਰੇ ਇੱਥੇ ਖੜਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਇਸ ਜਗ੍ਹਾ ਤੇ ਜੀ ਤੇ ਗੱਡੀ ਸੀ ਮੇਰੇ ਕੋਲ ਆਪਾਂ ਦੀ ਫਰੀਜ਼ਾ ਪੀਬੀ 03 एएस 7777 ਫਿਰ ਪਿੱਛੇ ਦੋ ਬੰਦੇ ਆਏ ਜਿਹਨਾਂ ਦੇ ਮੂੰਹ ਬਨੇ ਸੀ ਕਿਤੇ ਮੁੱਕੇ ਨਾਲ ਤੇ ਮੈਨੂੰ ਉਹਨੇ ਗੱਡੀ ਚੋਂ ਕੱਢਿਆ ਧੱਕਾ ਮਾਰ ਕੇ ਤੇ ਧੱਕਾ ਮਾਰ ਕੇ ਉਹਨੂੰ ਗੱਡੀ ਚੋਂ ਕੱਢ ਕੇ ਮੈਨੂੰ ਗੱਡੀ ਚੋਂ ਬਾਹਰ ਸੱਤ ਕੇ ਤੇ ਗੱਡੀ ਆਪ ਭਜਾ ਕੇ ਲੈ ਕੇ ਜੀ ਤੇਰੀ ਗੱਡੀ ਕਿਹੜੀ ਸੀ ਫਰੀਜ਼ਾ ਗੱਡੀ ਸੀਗੀ ਕਿੰਨੇ ਵਜੇ ਕਟਣੀ ਇਹ ਕੋਈ ਹਥਿਆਰ ਵਗੈਰਾ ਸੀ ਕੋਈ ਨਹੀਂ ਹਥਿਆਰ ਨਹੀਂ ਕੁਛ ਸੀ ਕੋਲ ਮੇਰੇ ਕੋਲ ਜੀ ਕਿੰਨੀ ਉਮਰ ਦੇ ਲੱਗਦੇ ਸੀ ਕੋਈ ਪਤਾ ਨਹੀਂ ਪਸ ਲੱਗ ਪਾ ਸਰ ਆਹੀ ਪੰਲੋ 30 ਤੋਂ 40 ਦੇ ਵਿੱਚ ਵਿੱਚ ਜੀ ਲੱਗਦੇ ਇੱਕ ਬੰਦਾ ਹੈਲਥੀ ਥੋੜਾ ਜਿਆ ਕੱਦ ਕਰ ਠੀਕ ਆ ਵਧੀਆ ਉਹਦਾ ਦੂਸਰਾ ਮੇਰੇ ਵਰਗਾ ਛੀ ਦਾ ਸੀ ਜੀ ਤੁਸੀਂ ਕਿੱਥੋਂ ਸੀ ਕਿੱਥੇ ਚੱਲੇ ਸੀ ਜੀ ਸਰ ਮੈਂ ਤਾਂ ਸਾਹਮਣੇ ਸ਼ਾਪ ਤੋਂ ਵਾਜ ਘਰ ਨੂੰ ਚੱਲਦਾ ਸੀਗਾ ਜੀ ਆਪ ਜੀ ਚਲਦੀ ਗੱਡੀ ਰੋਕੀ ਨਹੀਂ ਰੋਣੀ ਚਲਦੀ ਗੱਡੀ ਰੋਕੀ ਰੁਕੀ ਗੱਡੀ ਸੀਗੀ ਖੜਾ ਸੀ ਮੈਂ ਗੱਡੀ ਦੇ ਕੋਲ ਉਹ ਕਿਹੜੇ ਪਾਸੋਂ ਆਸੀ ਕੋਈ ਖੇ ਉਹ ਪਿੱਛੋਂ ਆਸੀਗਾ ਸਾਰੇ ਦਰੋਂ ਹਤਰਾਤ ਜਾਉਂਗਾ ਇਧਰ ਮੈਂ ਆਇਆ ਸੀਗਾ ਉਹ ਕਿਤੇ ਪਿੱਛੇ ਮੈਨੂੰ ਖੜੇ ਨੂੰ 5-4 ਮਿੰਟ ਹੋ ਗਏ ਸੀਗੇ ਉਦੋਂ ਬਾਅਦ ਕਿਤੇ ਵਿੱਚ ਆਇਆ ਉਹ ਲੈ ਕੇ ਕਿਹਦੇ ਪਾਸੇ ਗਿਆ ਇਹ ਇਧਰ ਨੂੰ ਫਿਰ ਆਪਣੇ ਤਰੁਵਾਂ ਫਿਰ ਕੀ ਮਾਮਲਾ ਕੀ ਜਿਹੜੀ ਲੁਕੋਪੋ ਦੀ ਵਾਰਦਾਤ ਹੋਈ ਜੀ ਰਾਤ ਸਾਨੂੰ 8:15 ਵਜੇ ਰਿਪੋਰਟ ਹੋਇਆ ਸੀ ਕਿ ਗੁਰਪ੍ਰੀਤ ਨਾ ਦੇ ਬੰਦੇ ਨੇ ਰਿਪੋਰਟ ਕੀਤੀ ਸੀ ਕਿ ਦੋ ਬੰਦੇ ਉਹਦੀ ਕਾਰ ਸਨੇਚ ਕਰਕੇ ਲੈ ਗਏ ਆ ਅਸੀਂ ਸੀਸੀਟੀਵੀ ਚੈੱਕ ਕਰ ਰਹੇ ਆ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਏ ਇਹ ਕਹਤੀ ਹੈ ਇਸ ਨੂੰ ਕੋਸ਼ਸ਼utra ਦੱਸਿਆ ਜਾ ਰਿਹਾ ਹੈ ਇਸ ਬੰਦੇ ਨੂੰ ਤਾਂ ਨਹੀਂ ਪਤਾ ਸੀ ਬਾਕੀ ਇਹ ਕਹ ਕਰੇ ਕਹਿ ਰਹੇ ਆ ਵੀ ਮੋਟਰਸਾਈਕਲ ਤੇ ਆਈ ਸੀ ਦੇਖ ਰਿਹਾ ਚੈੱਕ ਕਰ ਰਿਹਾ ਸੀ ਸੀਸੀਟੀਵੀ ਬਟੇ ਜੋ ਵੀ ਹੋ ਰਿਹਾ ਅੱਜ ਕਿਨਾ ਕਿ ਕਟਾਈ ਵਰਪੀ ਸਿੰਘ ਜੀ ਵਰਪੀ ਕੀ ਹੋਇਆ ਕਿ ਇੱਕ ਅਦੋਦੀ ਕਟ ਰਿਹਾ ਤੇ ਕੀ ਹੋਇਆ ਕਰਨਾ ਰਾਤ ਮੈਂ ਲਗਭਗ 8:00 8:00 ਵਜੇ ਹੀ ਮੈਂ ਇਧਰ ਵਾਰੇ ਇੱਕ ਲਗੜਾਂ ਦੇ ਕੋਲ ਖੜਿਆ ਸੀਗਾ ਇਸ ਜਗ੍ਹਾ ਤੇ ਜੀ ਤੇ ਗੱਡੀ ਸੀ ਕਿ ਮੇਰੇ ਕੋਲ ਬੀਪਾ ਫਰੀਜ਼ਾ ਪੀਬੀ 03 एएस 7774 ਪਰ ਪਿੱਛੋਂ ਦੋ ਬੰਦੇ ਆ ਜਿਹੋਨੇ ਮੂੰਹ ਬੰਨੇ ਸੀ ਕਿ ਮੁੱਕਿਆਂ ਨਾਲ ਤੇ ਮੈਨੂੰ ਉਹਨੇ ਗੱਡੀ ਚੋਂ ਕੱਢਿਆ ੱੱਕਾ ਮਾਰ ਕੇ ਤੇ ੱੱਕਾ ਮਾਰ ਕੇ ਉਹਨੂੰ ਗੱਡੀ ਚੋਂ ਕੱਢ ਕੇ ਮੈਨੂੰ ਗੱਡੀ ਚੋਂ ਬਾਹਰ ਸੱਤ ਕੇ ਤੇ ਗੱਡੀ ਆਪੇ ਜਾ ਕੇ ਲੈ ਕੇ ਜੀ ਕਿਹੜੀ ਗੱਡੀ ਕਿਹੜੀ ਸੀ ਫਰੀਜ਼ਾ ਗੱਡੀ ਸੀ ਕਿੰਨੇ ਵਜੇ ਦੀ ਕਟਣੀ ਇਹ 7 ਕੋਈ ਹਥਿਆਰ ਵਗੈਰਾ ਸੀ ਕੋਈ ਨਹੀਂ ਹਥਿਆਰ ਨਹੀਂ ਕੁਛ ਸੀ ਕੋਲੇ ਮੇਰੇ ਕੋਲ ਕਿੰਨੀ ਉਮਰ ਦੇ ਲੱਗਦੇ ਸੀ ਕੋਈ ਪਤਾ ਨਹੀਂ ਅਸਲ ਲੱਗ ਭਾ ਸਰ ਆਹੀ ਵੱਲੋਂ 30 ਤੋਂ 40 ਦੇ ਵਿੱਚ ਵਿੱਚ ਜੀ ਲੱਗਦੇ ਸੀ ਇੱਕ ਬੰਦਾ ਹੈਲਥੀ ਥੋੜਾ ਜਿਆ ਕੱਦ ਕਰ ਠੀਕ ਆ ਵਧੀਆ ਉਹਦਾ ਦੂਸਰਾ ਮੇਰੇ ਵਰਗਾ ਸਰੀਰ ਦਾ ਸੀਗਾ ਤੁਸੀਂ ਕਿੱਥੋਂ ਐਸੀ ਕਿੱਥੇ ਚੱਲੇ ਸੀ ਜੀ ਸਰ ਮੈਂ ਤਾਂ ਸਾਹਮਣੇ ਸ਼ਾਪ ਤੋਂ ਐਸੇ ਘਰ ਨੂੰ ਚੱਲੇ ਸੀਗਾ ਜੀ ਆਪ ਜੀ ਚੱਲਦੀ ਗੱਡੀ ਰੋਕੀ ਨਹੀਂ ਦੋਨੇ ਕੱਲ ਦੀ ਗੱਡੀ ਰੁਕੀ ਰੁਕੀ ਗੱਡੀ ਸੀਗੀ ਖੜਾ ਸੀ ਮੈਂ ਗੱਡੀ ਦੇ ਕੋਲ ਉਹ ਕਿਹੜੀ ਪਾਸੋਂ ਐਸੀ ਕੁਛ ਨਹੀਂ ਉਹ ਪਿੱਛੋਂ ਐਸੀ ਸਾਰੇ ਦਰੋਂ ਹਤਰਾਤੋਂ ਇਧਰ ਮੈਂ ਆਇਆ ਸੀਗਾ ਉਹ ਕਿਤੇ ਪਿੱਛੇ ਮੈਨੂੰ ਖੜੇ ਨੂੰ ਪੰਜ ਚਾਰ ਮਿੰਟ ਹੋ ਗਏ ਸੀਗੇ ਉਦੋਂ ਬਾਅਦ ਕਿਤੇ ਪਿੱਛੇ ਆਇਆ ਉਹ ਲੈ ਕੇ ਕਿਹਦੇ ਪਾਸੇ ਗਿਆ ਇਹ ਇਧਰ ਨੂੰ ਸਾਰੇ ਆਪਣੇ ਤਾਰੂ ਵੱਲ ਫਿਰ ਕੀ ਮਾਮਲਾ ਕਿ ਜਿਹੜੀ ਲੁੱਟਪੋਰੀ ਵਾਰਦਾਤ ਹੋਈ ਜੀ ਰਾਤ ਸਾਨੂੰ 8:15 ਵਜੇ ਰਿਪੋਰਟ ਹੋਇਆ ਸੀ ਇੱਕ ਗੁਰਪ੍ਰੀਤ ਨਾਮ ਦੇ ਬੰਦੇ ਨੇ ਰਿਪੋਰਟ ਕੀਤੀ ਸੀ ਕਿ ਦੋ ਬੰਦੇ ਉਹਦੀ ਕਾਰ ਸਨੇਚ ਕਰਕੇ ਲੈ ਗਏ ਆ ਅਸੀਂ ਸੀਸੀਟੀਵੀ ਚੈੱਕ ਕਰ ਰਹੇ ਆ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਏਗਾ ਕੀ ਘਾਤੀ ਹੈ ਇਸ ਨੂੰ ਸ਼ੋਸ਼ਟਰਾ ਦੱਸਿਆ ਜਾ ਰਿਹਾ ਹੈ ਇਸ ਬੰਦੇ ਨੂੰ ਤਾਂ ਨਹੀਂ ਪਤਾ ਸੀ ਬਾਕੀ ਇਹ ਕਹ ਗਲੇ ਕਹਿ ਰਿਹਾ ਵੀ ਮੋਟਰਸਾਈਕਲ ਤੇ ਆਈ ਸੀ ਦੇਖ ਰਿਹਾ ਚੈੱਕ ਕਰ ਰਿਹਾ ਸੀ ਸੀਸੀਟੀਵੀ ਬੜੇ ਜੋਗੀ ਬਰਾ